ਵੀ ਕਸਟਮਰ ਆਪਣੇ ਕੋਲੇ ਆਵੇ, ਬੋਲਟ ਲੈ ਕੇ ਜਾਵੇ, 10 ਦਿਨਾਂ ਤੱਕ ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ ਆ।
ਹਾਂ,
ਉਹ ਤੇ 50,000 ਰੁਪਇਆ ਵੀ ਕਿਉਂ ਨਹੀਂ ਲੱਗਦਾ, ਉਹ ਵੀ ਆਪਾਂ ਲਾ ਕੇ ਦੇਵਾਂਗੇ।
ਠੀਕ ਹੈ ਬਾਈ।
ਇਹਦੀ ਖਾਸੀਅਤ ਇਹ ਹੈ ਵੀ 2033 ਤੱਕ ਇਹਦੀ ਪਾਸਿੰਗ ਆ ਤੇ ਆਲ ਓਰੀਜਨਲ ਬੋਲਟ ਆ, 8 ਮਾਡਲ, ਆਲ ਓਰੀਜਨਲ, 33 ਤੱਕ ਪਿਓਰ ਸਟੈਂਡਰਡ ਆ, ਤਾਂ ਪਿਓਰ ਸਟੈਂਡਰਡ ਆ, ਕੋਈ ਇਲੈਕਟਰਾ ਕਨਵਰਟ
ਠੀਕ ਹੈ ਤਰ੍ਹਾਂ ਤੇ ਰੇਟ ਲਿਖ ਦਿੰਦਾ ਸੀ ਬਾਈ, ਉਵੇਂ ਅੱਜ ਵੀ ਲਿਖਿਆ ਪਿਆ। ਠੀਕ ਹੈ, ਕੋਈ ਬੱਚਾ ਆਵੇ, ਬਜ਼ੁਰਗ ਆਵੇ, ਡੀਲਰ ਆਵੇ, ਬਾਈ ਕੋਈ ਮਰਜ਼ੀ ਆਵੇ, ਰੇਟ ਉਹੀ ਰਹਿਣਾ।
ਜਿਹੜਾ ਮਰਜ਼ੀ ਆ, ਰੇਟ ਫਿਕਸ ਆ ਤੇ ਰੇਟ ਦੀ ਵੀ ਜ਼ਿੰਮੇਵਾਰੀ ਆ, ਚੀਜ਼ ਦੀ ਵੀ ਫੁੱਲ ਜ਼ਿੰਮੇਵਾਰੀ।
ਠੀਕ ਹੈ। ਹਾਂ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਫਿਰ ਆਪਾਂ ਪਹੁੰਚੇ ਹਾਂ ਬਰਾੜ ਬੁਲਟ ਪੁਆਇੰਟ PV 13 ਵਾਲਿਆਂ ਦੇ, ਤੇ ਬਾਈ ਇੱਥੇ ਘੈਂਟ ਘੈਂਟ ਡੀਲਾਂ ਮਿਲਦੀਆਂ ਨੇ ਤੇ ਘੈਂਟ ਘੈਂਟ ਮੋਟਰਸਾਈਕਲ ਮਿਲਦੇ ਨੇ। ਕੋਈ ਵੀ ਮੋਟਰਸਾਈਕਲ ਲੈਣਾ ਜਾਂ ਤੁਸੀਂ ਵੇਚਣਾ, ਕੋਈ ਵੀ ਮੋਟਰਸਾਈਕਲ ਲੈਣਾ ਤਾਂ ਬਾਈ ਤੁਸੀਂ ਬਾਈ ਬਰਾੜ ਨਾਲ ਇੱਕ ਵਾਰੀ ਕਾਲ ਜ਼ਰੂਰ ਕਰ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਠੀਕ ਹੋ ਬਾਈ? ਤੇ ਅੱਜ ਬਾਈ ਆਪਾਂ ਕੀ ਪੜਾਕੇ ਪਾਉਣ ਵਾਲੇ ਆ?
ਪੜਾਕੇ ਆਹੀ ਹੈ ਜੀ, ਜਿੱਦਾਂ ਦੀਵਾਲੀ ਤੋਂ ਬਾਅਦ ਸਟਾਕ ਮਿਲਣਾ ਬਹੁਤ ਬੰਦ ਹੋ ਗਿਆ ਸੀ, ਆਪਣੇ ਕੋਲੇ ਫੁੱਲ ਸਟਾਕ ਮਿਲੂਗਾ, ਛੋਟੀ ਟੈਂਕੀ ਵਾਲੇ, ਵੱਡੀ ਟੈਂਕੀ ਵਾਲੇ, ਪੁੱਠੇ ਗੇਅਰਾਂ ਵਾਲੇ।
ਹਾਂ, ਠੀਕ ਹੈ ਬਾਈ। ਹਾਂ, ਠੀਕ ਹੈ ਜੀ,
ਰੇਟ ਵੀ ਕੋਈ ਜ਼ਿਆਦਾ ਫਰਕ ਨਹੀਂ ਪਿਆ, ਰੇਟ ਦਾ ਬਹੁਤ ਚੱਕਰ ਪੈ ਰਿਹਾ, ਕਈ ਕਹਿ ਰਿਹਾ ਵੱਧ ਹੋ ਗਿਆ।
ਠੀਕ ਹੈ। ਅੱਛਾ ਬਾਈ ਜੀ, ਬਾਈ ਜੀ ਜਿਸ ਤਰ੍ਹਾਂ ਲੋਨ ਦੀ ਹੈ ਨਾ ਆਪਣੇ ਕੋਲ ਫੈਸਿਲਿਟੀ ਹੁੰਦੀ ਹੈ, ਇੱਕ ਬਾਈ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਕਿਸੇ ਨੇ ਲੈਣਾ ਮੋਟਰਸਾਈਕਲ ਜਾਂ ਵੇਚਣਾ, ਠੀਕ ਹੈ।
ਕਿਸੇ ਨੇ ਵੀਰੇ ਬੁਲਟ ਲੈਣਾ ਚਾਹੇ ਸੇਲ ਕਰਨਾ, ਆਪਣਾ ਇੱਕ ਵਾਰੀ ਸੰਪਰਕ ਕਰੋ, ਫੁੱਲ ਤਸੱਲੀ ਤੇ ਬੁਲਟ ਲਵਾਂਗੇ, ਫੁੱਲ ਤਸੱਲੀ ਤੇ ਬੁਲਟ ਸੇਲ ਕਰਾਂਗੇ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਬਾਈ,
ਜਿਹਤੋਂ ਬੁਲਟ ਲੈ ਕੇ ਆਵਾਂਗੇ ਉਹਦੇ ਬੁਲਟ ਨੂੰ ਅੱਗੇ ਨਾਮ ਕਰਾਉਣ ਦੀ ਵੀ ਆਪਣੀ ਜ਼ਿੰਮੇਵਾਰੀ ਆ।
ਠੀਕ ਹੈ ਜੀ,
ਚਾਹੇ ਆਪਣੇ ਤੋਂ ਬੁਲਟ ਲੈਣਾ ਬੰਦੇ ਨੇ, ਉਹਨੂੰ ਬਿਨਾਂ ਨਾਮ ਕਰਵਾਏ ਆਪਾਂ ਬੁਲਟ ਦਿੰਦੇ ਨਹੀਂ।
ਠੀਕ ਹੈ ਬਾਈ।
ਉਹ ਕੰਮ ਨਹੀਂ ਹੈਗਾ ਵੀਰੇ ਜਿਵੇਂ ਡੀਲਰਾਂ ਦਾ ਕੰਮ ਚੱਲਦਾ ਵੀ ਉਹਨੇ ਅੱਗੇ ਦੇਤਾ, ਉਹਨੇ ਅੱਗੇ ਦੇਤਾ, ਐਦਾਂ ਦਾ ਕੋਈ ਕੰਮ ਨਹੀਂ ਹੋਊ।
ਹਾਂ, ਇਸ ਤਰ੍ਹਾਂ ਨਹੀਂ ਹੋਊਗਾ, ਜੈਨੂਅਨ ਚੀਜ਼ ਮਿਲੂ।
ਜੈਨੂਅਨ ਕੰਮ ਮਿਲੂਗਾ ਤੇ ਜੈਨੂਅਨ ਰਿਪੋਰਟ ਮਿਲੂ, ਜੋ ਚੀਜ਼ ਕਹਿਤੀ ਉਹੀ ਮਿਲੂ, ਉਹਦੀ ਜ਼ਬਾਨ ਤੇ ਆਪਾਂ ਪੂਰੇ ਉਤਰਾਂਗੇ।
ਠੀਕ ਹੈ ਬਾਈ, ਠੀਕ ਹੈ। ਆ ਜਾਓ ਮਿੱਤਰੋ, ਤੁਹਾਨੂੰ ਦਿਖਾਉਣੇ ਆ ਆਪਾਂ ਮੋਟਰਸਾਈਕਲ ਵੀ ਅੱਜ ਦਾ ਸਟਾਕ ਕੀ ਹੋਣ ਵਾਲਾ ਤੇ ਇਕੱਲੇ ਇਕੱਲੇ ਮੋਟਰਸਾਈਕਲ ਦੀ ਆਪਾਂ ਜਾਣਕਾਰੀ ਦਿੰਦੇ।
ਇਹ ਵੀਰ ਜੀ 2012 ਮਾਡਲ ਆ, ਪਹਿਲੇ ਨਾਮ ਦੀ ਗੱਡੀ ਆ ਤੇ ਸਾਰੀ ਓਰੀਜਨਲ ਆ।
ਹਾਂਜੀ, ਠੀਕ ਹੈ ਜੀ।
ਥੋੜਾ ਮਿੱਟੀ ਘੱਟਾ ਆਪਣਾ ਰੋਡ ਬਣ ਰਿਹਾ ਜੀ, ਇਸ ਕਰਕੇ ਬਾਹਰ ਬੁਲਟ ਖੜਾਉਣੇ ਪੈਂਦੇ ਆ ਦੋ ਚਾਰ, ਥੋੜਾ ਜਿਹਾ ਉਹ ਚੀਜ਼ ਨੂੰ ਮਾਈਂਡ ਨਾ ਕਰਿਓ।
ਹਾਂ, ਠੀਕ ਹੈ ਬਾਈ।
ਇੰਜਨ ਗੇਅਰ ਦੀ ਆਪਣੀ ਹਰ ਇੱਕ ਬੁਲਟ ਦੀ ਫੁੱਲ ਜ਼ਿੰਮੇਵਾਰੀ ਮਿਲੂਗੀ, ਹਰ ਇੱਕ ਬੁਲਟ ਦੀ।
ਠੀਕ ਹੈ ਬਾਈ, ਠੀਕ ਹੈ ਬਾਈ।
ਐ ਨਹੀਂ ਹੈਗਾ ਵੀ ਇੱਕ ਬੁਲਟ ਦੀ। ਕੋਈ ਵੀ ਕਸਟਮਰ ਆਪਣੇ ਕੋਲੇ ਆਵੇ, ਬੁਲਟ ਲੈ ਕੇ ਜਾਵੇ, 10 ਦਿਨਾਂ ਤੱਕ ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ ਆ।
ਹਾਂ,
ਉਹ ਤੇ 50,000 ਰੁਪਇਆ ਵੀ ਕਿਉਂ ਨਹੀਂ ਲੱਗਦਾ, ਉਹ ਵੀ ਆਪਾਂ ਲਾ ਕੇ ਦੇਵਾਂਗੇ,
ਠੀਕ ਹੈ ਬਾਈ। ਪਰ ਬਾਈ ਐ ਨਹੀਂ ਹੁੰਦਾ ਹਨਾ ਵੀ ਪਹਿਲਾਂ ਪਹਿਲਾਂ ਬਾਈ ਨੇ ਕੰਮ ਚਲਾਇਆ ਸੀ ਵੀ ਇੰਡੀਕੇਟਰਾਂ ਤੇ ਰੇਟ ਲਿਖ ਦਿੰਦਾ ਸੀ ਬਾਈ, ਉਵੇਂ ਅੱਜ ਵੀ ਲਿਖਿਆ ਪਿਆ। ਠੀਕ ਹੈ, ਕੋਈ ਬੱਚਾ ਆਵੇ, ਬਜ਼ੁਰਗ ਆਵੇ, ਡੀਲਰ ਆਵੇ, ਬਾਈ ਕੋਈ ਮਰਜ਼ੀ ਆਵੇ, ਰੇਟ ਉਹੀ ਰਹਿਣਾ।
ਜਿਹੜਾ ਮਰਜ਼ੀ ਆ, ਰੇਟ ਫਿਕਸ ਆ ਤੇ ਰੇਟ ਦੀ ਵੀ ਜ਼ਿੰਮੇਵਾਰੀ ਆ, ਚੀਜ਼ ਦੀ ਵੀ ਫੁੱਲ ਜ਼ਿੰਮੇਵਾਰੀ ਆ।
ਠੀਕ ਹੈ। ਹਾਂ, ਠੀਕ ਹੈ। ਆਲਮੋਸਟ ਬਾਈ ਤੁਹਾਨੂੰ ਫਸਟ ਓਨਰ ਮੋਟਰਸਾਈਕਲ ਹੀ ਮਿਲਣਗੇ ਤੇ ਚੰਗੇ ਜੈਨੂਅਨ ਘਰੋਂ ਚੱਲੇ ਹੋਏ ਮੋਟਰਸਾਈਕਲ ਮਿਲਣਗੇ।
ਹਾਂਜੀ,
ਐ ਨਹੀਂ ਹੈਗਾ ਵੀ ਬਾਈ ਤੁਹਾਨੂੰ ਕਹਿ ਕੇ ਕੁਝ ਹੋਰ ਦਿੱਤਾ ਜਾਊਗਾ ਤੇ ਨਿਕਲੂਗਾ ਕੁਝ ਹੋਰ। ਤੇ ਇੱਧਰ ਬਾਈ,
ਨਿਕਲੇਗਾ। ਇਹ 2013 ਮਾਡਲ ਆ ਜੀ, ਛੋਟੀ ਟੈਂਕੀ ਦੇ ਵਿੱਚ ਬੁਲਟਾਂ ਦਾ ਇੱਕ ਤਰ੍ਹਾਂ ਦਾ ਕਾਲ ਹੀ ਪੈ ਗਿਆ, ਪਰ ਆਪਣੇ ਕੋਲੇ 10 ਮਾਡਲ ਤੋਂ ਲੈ ਕੇ 19-20 ਮਾਡਲ ਤੱਕ, ਹਰ ਇੱਕ 23 ਮਾਡਲ ਤੱਕ ਸੈਂਸਰ ਵਾਲੇ ਬੁਲਟ ਵੀ, ਹਰ ਇੱਕ ਬੁਲਟ ਮਿਲੂਗਾ।
ਅੱਛਾ,
ਬੰਦੇ ਦੀ ਚੁਆਇਸ ਹੋਣੀ ਚਾਹੀਦੀ ਹੈ ਬੰਦੇ ਨੇ ਕਿਹੜਾ ਬੁਲਟ ਲੈਣਾ।
ਠੀਕ ਹੈ ਬਾਈ।
ਆਹ 2016 ਮਾਡਲ ਆ ਜੀ,
ਇੱਧਰ
ਫਸਟ ਓਨਰ ਆ ਜੀ, ਬਿਲਕੁਲ ਓਰੀਜਨਲ ਚੱਲਿਆ ਹੋਇਆ, ਜੈਨੂਅਨ ਪੀਸ ਆ।
ਠੀਕ ਹੈ ਜੀ।
ਕਿਸੇ ਨੇ ਲਾਏ ਲਵਾ ਕੇ ਲੈ ਕੇ ਜਾਣਾ ਬੁਲਟ ਤਾਂ ਉਹ ਵੀ ਮਿਲੂਗਾ। ਹਰ ਇੱਕ ਪ੍ਰਕਾਰ ਦੀ ਫੈਸਿਲਿਟੀ ਉਪਲਬਧ ਆ। ਐਦਾਂ ਨਹੀਂ ਹੈਗਾ ਵੀ ਬੰਦੇ ਨੂੰ ਕੋਈ ਲਾਏ ਪਸੰਦ ਆ, ਉਹ ਲਾਏ ਨਹੀਂ ਮਿਲਣਗੇ। ਲਾਏ ਵੀ ਮਿਲਣਗੇ ਤੇ ਬਾਜ਼ਾਰ ਨਾਲੋਂ 2-3 ਹਜ਼ਾਰ ਰੁਪਏ ਸਸਤੇ ਮਿਲਣਗੇ।
ਠੀਕ ਹੈ ਬਾਈ।
ਹਾਂਜੀ।
ਇੱਧਰ ਬਾਈ?
ਇਹ ਵੀਰ ਜੀ 2014 ਮਾਡਲ ਬੁਲਟ ਆ, ਪਹਿਲੇ ਨਾਮ ਆ। ਇਹਦੀ ਖਾਸੀਅਤ ਇਹ ਹੈ ਵੀ ਇੱਕ ਤਾਂ 500 ਸੀਸੀ ਆ ਤੇ ਦੂਸਰਾ ਹਾਲੇ ਤੱਕ ਚੱਲਿਆ ਸਿਰਫ 14,000 ਆ।
ਅੱਛਾ।
ਟਾਇਰ ਵੀ ਕੰਪਨੀ ਵਾਲੇ ਨਾਲ ਦੇ ਆ ਜੀ ਇਹਦੇ।
ਅੱਛਾ ਜੀ।
ਹਾਂਜੀ, ਆਜੋ ਵੀਰ ਜੀ, ਅੰਦਰ ਦਿਖਾਉਣੇ ਆ ਬਾਕੀ ਸਟਾਕ।
ਤੇ ਚੈੱਕ ਕਰ ਲਓ ਬਾਈ, ਘੈਂਟ ਘੈਂਟ ਚੀਜ਼ਾਂ, ਘੈਂਟ ਘੈਂਟ ਡੀਲਾਂ ਤੁਹਾਨੂੰ। ਅੰਦਰ ਚੱਲਦੇ ਆ ਤੇ ਬਹੁਤ ਕੁਝ ਖੜਾ ਬਾਈ। ਆਉਂਗੇ ਤੁਸੀਂ, ਲੋਨ ਕਰਾਉਣਾ ਲੋਨ ਵੀ ਹੋ ਜਾਊਗਾ, ਕੁਛ ਮਰਜ਼ੀ ਬਾਈ। ਤੁਸੀਂ ਆਓਗੇ ਇੱਥੇ, ਤੁਹਾਨੂੰ ਵਿਜ਼ਿਟ ਕਰਨਾ ਪਊਗਾ ਤੇ ਨੰਬਰ ਮੈਂਸ਼ਨ ਕੀਤਾ ਹੋਇਆ।
ਹਾਂਜੀ, ਇਹ ਵੀਰੇ 2016 ਮਾਡਲ ਆ, HR number ਆ।
ਇੱਧਰ ਬਾਈ?
ਇਹਨੂੰ ਆਪਾਂ PB ਕਰਵਾ ਕੇ ਦਵਾਂਗੇ, ਵਿੱਚ ਬੰਦੇ ਦੇ ਨਾਮ ਕਰਵਾ ਕੇ, ਬੀਮਾ ਕਾਪੀ, ਸਾਰਾ ਕੁਝ ਆਪਣੀ ਜ਼ਿੰਮੇਵਾਰੀ ਹੋਊ ਕੱਲੀ ਕੱਲੀ। ਐਦਾਂ ਨਹੀਂ ਹੈਗਾ ਵੀ ਬੰਦੇ ਨੂੰ HR number ਦਵਾਂਗੇ, ਬਾਅਦ ਦੇ ਵਿੱਚ NOC ਦਾ ਚੱਕਰ ਪੈ ਜਾਂਦਾ।
ਠੀਕ ਹੈ। ਅੱਗੇ ਬਾਈ।
ਐਦਾਂ ਦੀ ਕੋਈ ਗੱਲ ਨਹੀਂ ਹੋਊਗੀ, ਹਰ ਇੱਕ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਆਹ 2011 ਬਟਾ 12 ਮਾਡਲ ਆ ਜੀ, ਸਾਰਾ ਬੁਲਟ ਓਰੀਜਨਲ ਆ, A1 condition ਦਾ ਬੁਲਟ ਆ ਜੀ।
ਠੀਕ ਹੈ ਜੀ। ਅੱਗੇ ਬਾਈ?
ਤੇ ਆ ਆਪਣਾ 75,000 ਵਾਲਾ ਬੁਲਟ ਆ ਜੀ, ਇਹ ਇੱਕ ਦੋ ਵਿਕ ਗਏ, ਇੱਕ ਦੋ ਹੋਰ ਆ ਗਏ ਜੀ। ਤੇ ਉਸ ਤੋਂ ਬਾਅਦ ਆ 2008 ਮਾਡਲ ਬੁਲਟ ਆ ਜੀ।
ਠੀਕ ਹੈ ਜੀ।
ਇਹਦੀ ਖਾਸੀਅਤ ਇਹ ਹੈ ਵੀ 2033 ਤੱਕ ਇਹਦੀ ਪਾਸਿੰਗ ਆ ਤੇ ਆਲ ਓਰੀਜਨਲ ਬੁਲਟ ਆ। 8 ਮਾਡਲ, ਆਲ ਓਰੀਜਨਲ, 33 ਤੱਕ ਪਿਓਰ ਸਟੈਂਡਰਡ ਆ, ਤਾਂ ਪਿਓਰ ਸਟੈਂਡਰਡ ਆ, ਕੋਈ ਇਲੈਕਟ੍ਰਾ ਕਨਵਰਟ ਨਹੀਂ ਹੈਗਾ ਜੀ ਇਹ।
ਠੀਕ ਹੈ ਠੀਕ ਹੈ ਬਾਈ। ਤੇ ਬਾਈ ਮੋਟਰਸਾਈਕਲ ਬਹੁਤ ਖੜੇ ਆ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਫਿਰ ਔਖਾ ਹੋ ਜਾਂਦਾ ਹੈ।
ਹਨਾ ਜੀ।
ਤੇ ਬਾਈ ਤੁਸੀਂ ਆਉਣਾ ਪਊਗਾ ਤੁਹਾਨੂੰ। ਬਾਈ ਇੱਕ ਵਾਰੀ ਲੋਕੇਸ਼ਨ ਬੋਲ ਦਿਓ ਆਪਾਂ।
ਸੰਗਰੂਰ DC ਸਾਹਿਬ ਦੀ ਕੋਠੀ ਦੇ ਕੋਲੇ, ਰੇਲਵੇ ਸਟੇਸ਼ਨ ਦੇ ਕੋਲੇ, ਜਦੋਂ ਮਰਜ਼ੀ ਆਓ ਵੀਰ ਜੀ, ਬਰਾੜ ਬੁਲਟ ਪੁਆਇੰਟ ਸੰਗਰੂਰ।
ਠੀਕ ਹੈ।